ਪਹਿਲੀ ਵਾਰੀ ਮੌਕਾ ਮਿਲਿਆ ਹੈ ਦਿਨੇਸ਼ ਬੱਬੂ ਜੀ ਨੂੰ, ਵੱਧ ਤੋਂ ਵੱਧ ਵੋਟਾਂ ਨਾਲ ਪਿੰਡ 'ਚ ਜਿਤਾ ਕੇ ਭੇਜੋ। ਔਰ ਮੈਂ ਵਿਸ਼ਵਾਸ ਦਿਲਾਨਾ ਕਿ ਸਾਡੇ ਸੱਤਰ ਤੋਂ
ਕਿ ਇਹ ਚੁਣਾਵ ਜਿਹੜਾ ਮੁਸ਼ਕਲ, ਲੇਕਿਨ ਆਸਤਾ ਆਸਤਾ ਜਿਹੜਾ ਚੁਣਾਵ ਚੱਲਦਾ ਗਿਆ, ਅੱਜ ਲੱਗੇਗਾ ਕਿ bjp ਜਿੱਤ ਗਈ। ਲੇਕਿਨ ਉਹਦੇ ਬਾਵਜੂਦ ਸਭ ਦੀ ਇਹ ਜ਼ਿੰਮੇਵਾਰੀ ਹੈ ਕਿ ਸਭ ਨੇ ਮਿਹਨਤ ਕਰਨੀ। ਜੋ ਕੁਝ ਵੀ ਹੈ sujanpur, pathankot ਤੇ bhoa ਦਾ ਰਿਜ਼ਲਟ ਸਾਹਮਣੇ ਬੈਠੀ ਮੇਰੀ ਮਾਤਾ ਭੈਣਾਂ ਖਿਆਲ ਕਰਨ ਵੀ ਜਿਹੜੀ ਗੱਲ ਕੀਤੀ ਹੈ ਨਾ ਕਰਤਾਰ ਜੀ ਨੇ, ਚੁਣਾਵ ਜਿਹੜਾ ਆ ਇਹ ਤਾਈਓ ਜਿੱਤਿਆ ਜਾਣਾ ਵੀ ਜੇਕਰ ਵੱਧ ਤੋਂ ਵੱਧ VOTING ਹੋਏਗੀ। ਹੁਣ ਡਿਊਟੀ ਕਿਹਦੀ ਲਾਣੀ ਜੀ? ਤੁਹਾਡੀ ਡਿਊਟੀ। ਇਹ ਦੇਖੋ ਵੋਟਾਂ ਤੇ ਵੋਟਾਂ ਤੇ ਕੱਢਣਾ ਪੈਣੀ ਹੈ।
ਦਿਨੇਸ਼ ਬੱਬੂ ਜਿੰਦਾਬਾਦ। ਜੈ ਸ਼੍ਰੀ ਰਾਮ, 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 ਜੈ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਦਿਨੇਸ਼ ਬੱਬੂ ਜਿੰਦਾਬਾਦ।
ਤੋਂ sujanpur ਤੋਂ ਜਿਤਾਇਆ ਗਿਆ ਔਰ ਤੁਹਾਡੀ ਬਦੌਲਤ ਹੀ ਅੱਜ ਪਾਰਟੀ ਨੇ ਲੋਕ ਸਭਾ gurdaspur ਤੋਂ ਉਮੀਦਵਾਰ ਬਣਾਇਆ ਗਿਆ। ਔਰ ਇਹ ਚੁਣਾਵ ਤੁਹਾਡਾ ਆਪਣਾ ਚੁਣਾਵ ਹੈ।
ਪਿੰਡ ਛਤਵਾਲ ਵਿੱਚ ਸ਼੍ਰੀਮਾਨ ਦਿਨੇਸ਼ ਸਿੰਘ ਬੱਬੂ ਜੀ ਦਾ ਪ੍ਰੋਗਰਾਮ ਸੀਗਾ, ਜਿਸ 'ਚ ਭਾਰੀ ਸੰਖਿਆ 'ਚ ਲੋਕ ਮੰਦਿਰ ਦੇ ਕੋਲ ਪਧਾਰੇ ਅਤੇ ਬੱਬੂ ਜੀ ਨੂੰ ਵਿਸ਼ਵਾਸ ਦਿਲਾਇਆ ਕਿ ਇਸ ਲੋਕ ਸਭਾ ਚੁਣਾਵ 'ਚ ਉਹਨਾਂ ਨੂੰ ਭਾਰੀ ਬਹੁਮਤ ਨਾਲ ਜਿਤਾ ਕੇ ਭੇਜਾਂਗੇ। ਪਿੰਡ ਛਤਵਾਲ ਦਾ ਇੱਕ ਇੱਕ ਬੱਚਾ ਉਹਨਾਂ ਨੂੰ ਵੋਟ ਪਾਉਣ ਲਈ ਆਤੁਰ ਹੈ ਤੇ ਸਾਰੇ ਹੀ ਨਗਰ ਨਿਵਾਸੀ ਜੋ ਹੈ ਉਹਨਾਂ ਦਾ ਸਵਾਗਤ ਕਰਨ ਲਈ ਇੱਥੇ ਪਹੁੰਚੇ ਸਨ ਅਤੇ ਉਹਨਾਂ ਨੂੰ ਲੋਕ ਸਭਾ 'ਚ ਭੇਜਣ ਲਈ ਉਤਾਵਲੇ ਹਨ। ਜੈ।
ਕਿੱਦਾਂ ਰੁਝਾਨ ਜਿਹੜਾ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ?
ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਬੱਬੂ ਜੀ ਨੂੰ ਲੈ ਕੇ, ਮੋਦੀ ਜੀ ਨੂੰ ਲੈ ਕੇ ਔਰ ਭਾਰਤੀ ਜਨਤਾ ਪਾਰਟੀ ਨੂੰ ਲੈ ਕੇ। ਤੁਸੀਂ ਵੀ ਸਾਡੇ ਨਾਲ ਵਿਚਰਦੇ ਰਹੇ ਹੋ ਪੱਤਰਕਾਰ ਸਾਥੀ, ਤੁਸੀਂ ਦੇਖਿਆ ਹੋਣਾ ਕਿ ਕਿਸ ਪ੍ਰਕਾਰ ਲੋਕਾਂ ਨੇ ਜਿਹੜਾ ਹੈ ਪਿਆਰ ਰਾਹੀਂ ਉਹਨਾਂ ਨੂੰ ਆਸ਼ੀਰਵਾਦ ਦਿੱਤਾ ਔਰ ਇਹ ਪਹਿਲੀ ਜੂਨ ਨੂੰ ਤੁਹਾਨੂੰ ਨਜ਼ਰ ਆਏਗਾ ਕਿ ਭਾਰੀ ਬਹੁਮਤ ਨਾਲ ਬੱਬੂ ਜੀ ਜਿਹੜਾ ਹੈ ਉਹ ਇੱਥੋਂ ਜਿੱਤ ਕੇ ਜਾ ਰਹੇ ਨੇ ਔਰ ਚਾਰ ਸੌ ਦਾ ਜਿਹੜਾ ਮੋਦੀ ਜੀ ਦਾ ਮਣਕਾ ਹੈ, ਉਹਦੀ ਮਾਲਾ ਮਾਲਾ ਦਾ ਮਣਕਾ ਜਿਹੜਾ ਬੱਬੂ ਜੀ ਬਣਨ ਜਾ ਰਹੇ ਨੇ।
ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਲੋਕਾਂ
ਪਹਿਲੇ ਤਾਂ ਮੈਂ ਮਾਫੀ ਚਾਹੁੰਦਾ ਇਸ ਗੱਲ ਦੀ ਕਿ ਲੋਕਾਂ ਕੋਲੋਂ ਕਿ ਮੈਂ ਇੱਥੇ ਲੇਟ ਪਹੁੰਚਿਆ। ਅੱਜ ਮੈਂ ਲਗਾਤਾਰ ਪ੍ਰੋਗਰਾਮ ਮੇਰਾ ਘੰਟਾ ਡੇਢ ਡੇਢ ਘੰਟਾ ਲੇਟ ਹੋਇਆ। ਬਹੁਤ ਵਧੀਆ ਰਿਸਪੌਂਸ ਮਿਲੇਗਾ, ਲੋਕ ਹਰ ਕੋਈ ਮਤਲਬ ਚਾਹੇ ਕਰਦਾ ਕਿ ਮੋਦੀ ਜੀ ਪ੍ਰਧਾਨ ਮੰਤਰੀ ਬਣਨੇ ਚਾਹੀਦੇ। ਠੀਕ ਹੈ।